ਤਾਂ ਅਜਿਹੇ ਦੇ ਵਿੱਚ aam aadmi party ਦੇ ਕੌਮੀ ਕਨਵੀਨਰ ਅਰਵਿੰਦ Kejriwal ਦੇ ਵੱਲੋਂ Gujarat ਦੇ ਵਿੱਚ ਦਿੱਤਾ ਗਿਆ ਕਿਸਾਨਾਂ ਦੇ ਬਾਬਤ ਬਿਆਨ, ਜਿਸ ਨੂੰ ਲੈ ਕੇ ਸਵਾਲ ਉੱਠ ਰਹੇ ਨੇ। Kejriwal ਦਾ ਝੂਠ ਕਿਸਾਨਾਂ ਦੇ ਵੱਲੋਂ ਬੇਨਕਾਬ ਕੀਤਾ ਗਿਆ, ਸਵਾਲ ਚੁੱਕੇ ਗਏ ਨੇ। ਇਹ ਹੈ ਕਿ ਹੜ੍ਹ ਪੀੜਤ ਕਿਸੇ ਕਿਸਾਨ ਨੂੰ ਨਹੀਂ ਮਿਲਿਆ 50,000 ਰੁਪਏ ਪ੍ਰਤੀ ਏਕੜ ਮੁਆਵਜ਼ਾ। Gujarat ਦੇ ਵਿੱਚ Kejriwal ਨੇ ਬੋਲਿਆ ਵੱਡਾ ਝੂਠ, ਲੋਕਾਂ ਨੂੰ ਕੀਤਾ ਗੁੰਮਰਾਹ। ਸਿਰਫ ਕੁਝ ਹੀ ਕਿਸਾਨਾਂ ਨੂੰ ਮਹਿਜ਼ 20,000 ਦਾ ਮੁਆਵਜ਼ਾ ਮਿਲਿਆ ਹੈ। ਕਿਸਾਨਾਂ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ। ਵੱਡੀ ਗਿਣਤੀ 'ਚ ਕਿਸਾਨ ਅਜੇ ਵੀ ਹੜ੍ਹਾਂ ਦਾ ਮੁਆਵਜ਼ਾ ਉਡੀਕ ਰਹੇ ਨੇ। ਸਰਕਾਰ ਨੇ ਗੰਨੇ ਦਾ ਬਕਾਇਆ ਤਾਂ ਦਿੱਤਾ ਨਹੀਂ, ਮੁਆਵਜ਼ਾ ਕੀ ਦੇਗੀ, ਇਹ ਜ਼ਿਕਰ ਕਿਸਾਨ ਕਰ ਰਹੇ ਨੇ। ਤਾਂ ਅਰਵਿੰਦ Kejriwal, ਜਿਨ੍ਹਾਂ ਨੇ ਪੰਜਾਬ ਸਰਕਾਰ ਬਾਬਤ ਹੜ੍ਹਾਂ ਦੇ ਵਿੱਚ ਹੋਏ ਨੁਕਸਾਨ ਦੀ ਭਰਪਾਈ ਦਾ ਜ਼ਿਕਰ ਕੀਤਾ ਕਿ ਸਰਕਾਰ ਨੇ ਪ੍ਰਤੀ ਏਕੜ 50,000 ਰੁਪਏ ਦਾ ਮੁਆਵਜ਼ਾ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾ ਦਿੱਤਾ ਹੈ, ਪਰ ਦੂਜੇ ਪਾਸੇ ਕਿਸਾਨ ਕਹਿ ਰਹੇ ਨੇ ਕਿ ਮਹਿਜ਼ ਕੁਝ ਕੁ ਕਿਸਾਨਾਂ ਨੂੰ ਮਿਲਿਆ ਤੇ ਉਹ ਵੀ ਨਹੀਂ ਮਿਲਿਆ ਪੂਰਾ। ਖਾਸ ਤੌਰ ਦੇ ਉੱਤੇ ਕਹਿੰਦੇ ਨੇ ਕਿ 20,000 ਰੁਪਏ ਪ੍ਰਤੀ ਏਕੜ ਦਾ ਮੁਆਵਜ਼ਾ ਜਿਹੜਾ ਹੈ ਉਹ ਕਿਸਾਨਾਂ ਨੂੰ ਦਿੱਤਾ ਗਿਆ, ਕੁਝ ਕਿਸਾਨਾਂ ਨੂੰ, ਪਰ ਜ਼ਿਆਦਾਤਰ ਕਿਸਾਨ ਅਜੇ ਸਰਕਾਰ ਦੇ ਵੱਲ ਪੱਲਾ ਅੱਡ ਕੇ ਵੇਖ ਰਹੇ ਨੇ। ਆਸ ਉਮੀਦ ਦੀ ਨਿਗਾਹ ਸਰਕਾਰ ਦੇ ਵੱਲ ਹੈ ਕਿ ਸਰਕਾਰ ਨੇ ਜੋ ਵਾਅਦਾ ਕੀਤਾ ਸੀ ਬਾਂਹ ਫੜਨ ਦਾ, ਉਹ ਜਲਦ ਫੜ ਲਏਗੀ। ਪਰ ਅਰਵਿੰਦ Kejriwal Gujarat ਦੇ ਵਿੱਚ ਇਹ ਦਾਅਵਾ ਕਰ ਰਹੇ ਨੇ ਕਿ ਪੰਜਾਬ ਦੇ ਕਿਸਾਨਾਂ ਨੂੰ, ਜਿਹੜੇ ਹੜ੍ਹ ਪੀੜਤ ਨੇ, ਉਹਨਾਂ ਨੂੰ 50,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਗਿਆ, ਜਿਸ ਨੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਪੰਜਾਬ ਸਰਕਾਰ ਦੀ ਮਨਸ਼ਾ ਦੇ ਉੱਤੇ, ਅਰਵਿੰਦ Kejriwal ਦੇ ਉੱਤੇ, ਕਿਉਂਕਿ ਪੰਜਾਬ ਦੇ ਕਿਸਾਨਾਂ ਨੂੰ ਤਾਂ 50,000 ਰੁਪਏ ਪ੍ਰਤੀ ਏਕੜ ਮਿਲਿਆ ਨਹੀਂ, ਕਿਸਾਨ ਖੁਦ ਇਹ ਕਹਿ ਰਹੇ ਨੇ। ਪਰ ਅਜਿਹੇ ਦੇ ਵਿੱਚ ਉਹ ਕਿਹੜੇ ਕਿਸਾਨ ਨੇ ਜਿਨ੍ਹਾਂ ਨੂੰ ਪੰਜਾਬ ਸਰਕਾਰ ਨੇ 50,000 ਰੁਪਏ ਪ੍ਰਤੀ ਏਕੜ ਦਿੱਤਾ ਹੈ, ਇਸ ਬਾਰੇ ਵੀ ਅਰਵਿੰਦ Kejriwal ਨੂੰ ਲਾਜ਼ਮੀ ਤੌਰ ਦੇ ਉੱਤੇ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ ਪੰਜਾਬ ਸਰਕਾਰ ਨੂੰ ਕਿ ਉਹਨਾਂ ਦੇ ਕਨਵੀਨਰ ਅਰਵਿੰਦ Kejriwal ਦੇ ਵੱਲੋਂ ਦਿੱਤਾ ਇਹ Gujarat ਦੇ ਵਿੱਚ ਬਿਆਨ ਕਿੰਨਾ ਸੱਚ ਹੈ, ਕਿੰਨਾ ਤੱਥਾਂ ਦੇ ਆਧਾਰ ਦੇ ਉੱਤੇ ਹੈ, ਤੇ ਦੂਜੇ ਪਾਸੇ ਕਿਸਾਨ ਜੋ ਦਾਅਵਾ ਕਰ ਰਹੇ ਨੇ ਉਸ ਦੀ ਕੀ ਸੱਚਾਈ ਹੈ। ਕਿਉਂਕਿ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਤਾਂ ਮੁਆਵਜ਼ਾ ਮਿਲਿਆ ਨਹੀਂ। ਕਿਸਾਨਾਂ ਨੇ ਇੱਥੋਂ ਤੱਕ ਕਿਹਾ ਕਿ ਸਰਕਾਰ ਨੇ ਗੰਨੇ ਦਾ ਬਕਾਇਆ ਤਾਂ ਦਿੱਤਾ ਨਹੀਂ, ਤਾਂ ਅਜਿਹੇ ਦੇ ਵਿੱਚ ਮੁਆਵਜ਼ਾ ਕੀ ਦੇਗੀ? ਤਾਂ ਸਰਕਾਰ ਤੇ ਅਰਵਿੰਦ Kejriwal ਦੇ ਇਸ ਬਿਆਨ ਨੂੰ ਕਿਸਾਨ ਝੂਠ ਕਰਾਰ ਦੇ ਰਹੇ ਨੇ।
बारिश की वजह से काफी फसल बर्बाद हुई है। आप लोगों ने सुना होगा, अभी थोड़े दिन पहले पंजाब में बहुत बड़ी बाढ़ आई थी, बहुत बड़ी ऐतिहासिक, इतनी 23 जिले हैं पंजाब के अंदर, 23 के 23 जिलों में बाढ़ आई थी।
एक महीने के अंदर भगवंत मान साहब ने सभी खेडूतों के अकाउंट के अंदर, बैंक अकाउंट के अंदर 50,000 रुपए हेक्टेयर के हिसाब से पैसे जमा करा दिए एक महीने के अंदर।
ਪਹਿਲੀ ਗੱਲ ਤਾਂ 23 ਜ਼ਿਲ੍ਹਿਆਂ 'ਚ ਹੜ੍ਹ ਹੀ ਨਹੀਂ ਆਏ। ਜਿਹੜੇ 4-5 ਜ਼ਿਲ੍ਹਿਆਂ 'ਚ ਹੜ੍ਹ ਆਏ ਨੇ, ਉੱਥੇ ਇਹਨਾਂ ਨੇ ਕਿਤੇ 10,000 ਅਨਾਉਂਸ ਕੀਤਾ, ਕਿਤੇ 20,000, ਉਹ ਵੀ ਬਹੁਤ ਥੋੜ੍ਹੇ ਕਿਸਾਨਾਂ ਨੂੰ ਜਿਹੜਾ ਮਿਲਿਆ ਤੇ ਕੇਂਦਰ ਸਰਕਾਰ ਨੇ ਤਾਂ ਕੋਈ ਪੈਸਾ ਵੀ ਨਹੀਂ ਦਿੱਤਾ। ਇਹ ਵੱਡੇ ਝੂਠ ਨੇ।
ਕਿ ਇਹ ਉਹੀ ਕ੍ਰਾਂਤੀਕਾਰੀ ਜਿਹੜੀ ਪਾਰਟੀ ਆ, ਜਿਹੜੇ ਕਹਿੰਦੇ ਸੀ ਨਵਾਂ ਇਨਕਲਾਬ ਲੈ ਕੇ ਆਵਾਂਗੇ। ਪੰਜਾਬ ਦੇ ਵਿੱਚ 20,000 ਰੁਪਏ ਕਿੱਲੇ ਦੇ ਹਿਸਾਬ ਦੇ ਨਾਲ ਜਿਹੜਾ ਆ ਉਹ ਤੁਸੀਂ ਮੁਆਵਜ਼ਾ ਐਲਾਨ ਕੀਤਾ। Gujarat ਦੀਆਂ ਸਟੇਜਾਂ ਤੋਂ ਕਹਿ ਰਹੇ ਆ ਕਿ 50,000 ਰੁਪਈਆ ਜਿਹੜਾ ਮੁਆਵਜ਼ਾ ਅਸੀਂ ਕਿਸਾਨਾਂ ਨੂੰ ਦੇ ਚੁੱਕੇ ਆ। ਇਹ aam aadmi party ਦੀ ਸਰਕਾਰ ਨੇ ਜਿਹੜਾ ਨਵਾਂ ਰਿਕਾਰਡ ਕਾਇਮ ਕਰ ਦਿੱਤਾ ਆ। ਸੋ ਦੂਜੇ ਪਾਸੇ ਭਗਵੰਤ ਮਾਨ ਜੀ ਉੱਥੇ ਦੀਆਂ ਸਟੇਜਾਂ ਤੇ ਕਹਿ ਰਹੇ ਆ ਕਿ ਸਰਕਾਰ ਜਿੰਨੇ ਮਰਜ਼ੀ ਕਿਸਾਨਾਂ ਤੇ ਪਰਚੇ ਕਰ ਲਵੇ, इनके पर्चे मुक जाएंगे, किसान नहीं मुकेंगे, ਕਿਸਾਨ ਖਤਮ ਨਹੀਂ ਹੋਂਗੇ। ਸੋ ਕਹਿਣ ਤੋਂ ਭਾਵ ਹੈ ਕਿ ਆਪ ਦੇ ਕਿਸਾਨ ਦੀ ਤੇ ਪਹਿਲੇ ਬਾਂਹ ਫੜ ਲਓ, ਆਪ ਦੇ ਕਿਸਾਨਾਂ ਨੂੰ ਤਾਂ ਪਹਿਲਾਂ ਪੂਰਾ ਮੁਆਵਜ਼ਾ ਦੇ ਦਿਓ। ਆ ਸਾਡਾ ਤੇ ਦੁਆਬਾ ਤੇ ਮਾਝੇ ਦੀ ਮੇਨ ਫਸਲ ਸਾਡੀ ਗੰਨੇ ਦੀ ਹੈ। 2024-25 ਜਿਹੜਾ ਸੀਜ਼ਨ ਲੰਘਿਆ, ਸੋ ਉਹਦੇ ਹਾਲੇ ਤੱਕ 200 ਕਰੋੜ ਰੁਪਈਆ ਸਰਕਾਰ ਨੇ, ਪੰਜਾਬ ਸਰਕਾਰ ਨੇ ਕਿਸਾਨਾਂ ਦਾ ਦੇਣਾ। ਸੋ ਅਰਵਿੰਦ Kejriwal, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੂਸਰੀਆਂ ਸਟੇਟਾਂ ਨੂੰ ਗੁੰਮਰਾਹ ਕਰਕੇ ਜਿਹੜਾ ਆ ਇਹ ਬਿਆਨਬਾਜ਼ੀ ਦੇ ਰਹੇ ਆ, ਬਿਲਕੁਲ ਕਦਾਚਿਤ ਠੀਕ।